ਮੈਂ ਨਾ ਤਾਂ ਖੁਦ ਕੋਈ ਨਸ਼ਾ ਕਰਾਂਗਾ ਅਤੇ ਨਾ ਹੀ ਕਿਸੇ ਨੂੰ ਅਜਿਹਾ ਕਰਨ ਲਈ ਪ੍ਰੇਰਿਤ ਕਰਾਂਗਾ, ਸਗੋਂ ਮੈਂ Punjab ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਸਹਿਯੋਗ ਹੁੰਦੇ ਹੋਏ ਨਸ਼ੇ ਦਾ ਕੰਮ ਕਰਨ ਵਾਲੇ ਦੀ ਸੂਚਨਾ ਪੁਲਿਸ ਨੂੰ ਦੇਵਾਂਗਾ ਅਤੇ ਆਪਣੇ ਰੰਗਲੇ Punjab ਦੇ ਬਿਹਤਰ ਭਵਿੱਖ ਆਪਣਾ ਯੋਗਦਾਨ ਪਾਵਾਂਗਾ। ਜੈ ਹਿੰਦ।
ਹੁਣ ਮੈਂ ਬੇਨਤੀ ਕਰਾਂ।
ਮੈਨੂੰ ਬੱਚੇ ਐਨਸੀਸੀ ਵਾਲੇ ਵੀ ਥੋੜੇ ਢਿੱਲੇ ਲੱਗ ਰਹੇ ਅੱਜ। ਜਿਵੇਂ ਕਿ ਤੁਹਾਨੂੰ ਪਤਾ ਹੈ, Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਉਸ ਤਹਿਤ ਅਸੀਂ ਅੱਜ ਇਹ ਵਾਕਾਥੋਨ ਅਰੇਂਜ ਕੀਤੀ ਸੀਗੀ, ਜਿਸ ਵਿੱਚ ਹਰ ਵਰਗ ਦੇ ਜੋ ਲੋਕ ਸੀਗੇ ਉਹ ਇਹਦੇ ਵਿੱਚ ਸ਼ਾਮਿਲ ਹੋਏ। ਇਹ ਦੋ ਚੀਜ਼ਾਂ ਦੇ ਵਾਸਤੇ ਮੁੱਖ ਮਕਸਦ ਸੀਗਾ ਇਹਦੀ ਵਾਕਾਥੋਨ ਨੂੰ ਅਰੇਂਜ ਕਰਨ ਦਾ। ਪਹਿਲਾ ਤਾਂ ਇਹ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਜਨਰੇਟ ਕਰਨਾ ਕਿ ਨਸ਼ਿਆਂ ਦੇ ਵਿੱਚ ਜੋ Punjab ਸਰਕਾਰ ਦੀ ਇਹ ਲੜਾਈ ਹੈ, ਇਹ ਯੁੱਧ ਹੈ, ਇਹਦੇ ਵਿੱਚ ਸਾਰੇ ਸ਼ਾਮਿਲ ਹੋ ਕੇ, ਇੱਕ ਹੋ ਕੇ, ਇਕਜੁੱਟ ਹੋ ਕੇ ਪ੍ਰਸ਼ਾਸਨ ਨਾਲ, ਸਰਕਾਰ ਨਾਲ ਰਲਣ ਔਰ ਇਸ ਜੋ ਕੋਹੜ ਹੈ ਨਸ਼ਿਆਂ ਦਾ ਸਮਾਜ ਦੇ ਵਿੱਚ, ਇਹਨੂੰ ਦੂਰ ਕਰਨ, ਇਹਨੂੰ ਕੱਢਣ। ਦੂਜੀ ਗੱਲ ਇਹ ਵੀ ਹੈ, ਇਹ ਇੱਕ ਸੰਕੇਤ ਦਿੰਦਾ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਰ ਵਰਗ ਦੇ ਲੋਕ ਇਸ ਵਾਕਾਥੋਨ ਦੇ ਵਿੱਚ ਜੁੜੇ ਹੈ। ਇਹ ਸੰਕੇਤ ਦਿੰਦਾ ਹੈ ਕਿ ਇਹ ਇੱਕ ਲੋਕ ਲੋਕਾਂ ਦੀ ਮੁਹਿੰਮ ਬਣੀ ਹੈ। ਸਾਰੇ ਲੋਕ, ਸਾਰਾ ਸਮਾਜ ਸਾਡੇ ਨਾਲ ਰਲ ਕੇ ਇਸ ਬਾਰੇ ਲੜਨ ਨੂੰ, ਇਸ ਯੁੱਧ ਨੂੰ ਜਿੱਤਣ ਲਈ ਤਿਆਰ ਹੈ। ਔਰ ਮੈਂ ਤੁਹਾਡੇ ਮੰਚ ਰਾਹੀਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ Punjab ਸਰਕਾਰ ਵੱਲੋਂ ਚਲਾਈ ਇਸ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਸਾਡਾ ਸਾਥ ਦਿਓ ਔਰ ਆਓ ਅਸੀਂ ਰੰਗਲਾ Punjab ਬਣਾਈਏ। ਧੰਨਵਾਦ।
ਦੇ ਵਿਰੁੱਧ ਜਿਹੜੇ ਸੀਗੇ ਕਰਦੇ ਕਾਰੋਬਾਰ ਕਰਦੇ, ਕਿੰਨੀ ਕੋਸ਼ਿਸ਼ ਕੀਤੀ, ਕਪੂਰਥਲੇ 'ਚ ਕੀ ਹੁੰਦਾ?
ਬਿਲਕੁਲ, ਅ, ਜਿਹੜਾ Punjab ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਕੀਤੀ ਹੋਈ ਹੈ, ਉਹਦੀ ਲੜੀ ਦੇ ਵਿੱਚ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਵਾਕਾਥੋਨ ਜਿਹੜਾ ਆਰਗੇਨਾਈਜ਼ ਕਰਾਇਆ ਸੀ, ਜਿਹਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਬੱਚਿਆਂ ਨੇ ਤੇ ਹਰ ਵਰਗ ਦੇ ਲੋਕਾਂ ਨੇ, ਜਿਹੜੇ ਸ਼ਹਿਰ ਵਾਸੀਆਂ ਨੇ ਵੀ ਅੱਜ ਆਪਣਾ ਹਿੱਸਾ ਪਾਇਆ ਹੈਗਾ ਹੈ। ਅ, ਲੋਕਾਂ ਵੱਲੋਂ ਅ, ਅ, ਬਿਲਕੁਲ ਸਾਨੂੰ ਪੂਰਾ ਸਹਿਯੋਗ ਜਿਹੜਾ ਮਿਲ ਰਿਹਾ ਹੈਗਾ ਲਗਾਤਾਰਤਾ ਦੇ ਵਿੱਚ ਅਤੇ ਅ, ਬੜਾ ਹੀ ਅ, ਦਰਸ਼ਨੀ ਜਿਹੜਾ ਅੱਜ ਮਾਹੌਲ ਸੀ, ਜਿਹੜਾ ਲੋਕਾਂ ਨੇ ਕਿਹਾ ਕਿ ਅਸੀਂ ਮੋਢਾ ਨਾਲ ਮੋਢਾ ਲਾ ਕੇ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਹੈ, ਉਹਦੇ ਵਿੱਚ ਤੁਹਾਡਾ ਸਾਥ ਦੇਵਾਂਗੇ। ਦੂਜਾ, ਇਹ ਵਾਕਾਥੌਨ ਨਾਲ ਅ, ਅ, ਅਸੀਂ ਇਹ ਵੀ ਅ, ਸੁਨੇਹਾ ਸਾਰਿਆਂ ਨੂੰ ਦੇਣਾ ਚਾਹੁੰਦਾ ਹੈ ਕਿ ਇੱਕ ਤੰਦਰੁਸਤ Punjab ਦਾ ਜਿਹੜਾ ਸੁਪਨਾ ਹੈਗਾ, ਉਹ ਵੀ ਅਸੀਂ ਸਾਕਾਰ ਕਰੀਏ। ਅਸੀਂ ਸਾਰੇ ਇੱਕ ਚੰਗੀ ਸਿਹਤ ਦੇ ਮਾਲਿਕ ਬਣੀਏ ਤੇ ਸਿਹਤ ਜਿਹੜੀ ਵਰਜਿਸ਼ ਨਾਲ ਤੇ ਹੋਰ ਜਿਹੜੇ ਚੰਗੀ ਸ- ਜਿਹੜੀ ਆਦਤਾਂ ਪਾ ਕੇ ਆਪਾਂ ਇੱਕ ਜਿਹੜਾ ਚੰਗੀ ਸਿਹਤ ਦੇ ਮਾਲਿਕ ਬਣੀਏ। ਤੇ ਨਸ਼ਿਆਂ ਦੇ ਖਿਲਾਫ ਲਗਾਤਾਰਤਾ ਦੇ ਵਿੱਚ ਲੜਾਈ ਜਿਹੜਾ ਅ, ਅ, ਹੈਗਾ ਹੈ, ਉਹਦੀ ਅ, ਅਸੀਂ ਬਣਦੀ ਜਿਹੜੀ ਕਾਰਵਾਈ ਕਰ ਰਹੇ ਹੈਗੇ ਆ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ। ਸੇਫ Punjab ਟਿਪਲਾਈਨ Punjab ਸਰਕਾਰ ਵੱਲੋਂ ਲਾਂਚ ਕੀਤੀ ਗਈ ਹੈ, ਚੈਟਬੋਟ ਹੈਗਾ। ਕਾਈਂਡਲੀ ਇਨਫੋਰਮੇਸ਼ਨ ਸ਼ੇਅਰ ਕਰੋ। ਇਨਫੋਰਮੇਸ਼ਨ ਗੁਪਤ ਰੱਖੀ ਜਾਊਗੀ, ਅਨੋਨਿਮਸ ਵੇ 'ਚ ਸਾਡੇ ਕੋਲ ਆਊਗੀ। ਤੇ ਮੈਂ ਅ, ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਇਹਦੇ ਤੇ ਕਾਰਵਾਈ ਕਰਨ ਲਈ ਵਚਨਬੱਧ ਹਾਂ ਤੇ ਸਖਤ ਤੋਂ ਸਖਤ ਕਾਰਵਾਈ ਨਸ਼ਾ ਵੇਚਣ ਦੇ ਵਾਲਿਆਂ ਦੇ ਖਿਲਾਫ ਕੀਤੀ ਜਾਊਗੀ।